ਚਿਹਰੇ ਦੀ ਸੁੰਦਰਤਾ ਵਧਾਉਣ ਦੇ ਲਈ ਬਾਜ਼ਾਰ ਦੇ ਵਿੱਚ ਬਹੁਤ ਸਾਰੇ ਪ੍ਰੋਡਕਟ ਆਉਂਦੇ ਨੇ। ਦੇਖਿਆ ਕਈ ਤਾਂ ਲੋਕ ਆਪਣੀਆਂ ਜਿਹੜੀ ਆਈਬ੍ਰੋ ਆ ਗਈ ਉਹਨੂੰ ਡਾਰਕ ਕਰਨ ਦੇ ਲਈ ਕਲਰ ਤੱਕ ਵੀ ਭਰਾ ਲੈਂਦੇ ਹੈਗੇ ਜਾਂ ਟੈਟੂ ਵੀ ਭਰਵਾ ਲੈਂਦੇ ਆ, ਚਿਹਰੇ ਦੇ ਲਈ ਠੀਕ ਨਹੀਂ ਹੈਗੇ। ਤੇ ਅੱਖਾਂ ਦੇ ਵਿੱਚ ਵੀ ਜਿਹੜੇ ਆਪਾਂ kajal ਆਉਂਦੇ ਆ ਉਹ ਵੀ ਡੁਪਲੀਕੇਟ ਜਿਹੜੇ ਬਾਜ਼ਾਰ ਦੇ ਵਿੱਚੋਂ ਲੈ ਕੇ ਪਾ ਲੈਂਦੇ ਤੇ ਉਹ ਵੀ ਅੱਖਾਂ ਦੇ ਵਿੱਚ ਨੁਕਸਾਨਦੇਹ ਹੁੰਦਾ। ਤੇ ਅੱਜ ਆਪਾਂ ਤੁਹਾਨੂੰ ਜਿਹੜਾ kajal ਬਣਾਉਣਾ ਦੱਸਾਂਗੇ ਤੇ ਉਹ ਸਿਰਫ ਅਖਰੋਟ ਤੇ ਬਦਾਮਾਂ ਦਾ ਬਣਿਆ ਹੋਇਆ ਆਪਣਾ natural kajal ਆ, ਉਹ ਬਣ ਕੇ ਤਿਆਰ ਹੋਊਗਾ। ਤੁਹਾਨੂੰ ਬਣਾਉਣਾ ਦੱਸਾਂਗੇ। ਬਹੁਤ ਹੀ ਜ਼ਿਆਦਾ ਫਰੈਸ਼ ਤੇ ਹੈਲਦੀ ਹੁੰਦਾ ਤੇ ਛੋਟੇ ਬੱਚਿਆਂ ਦੇ ਵੀ ਪਾ ਸਕਦੇ ਆ, ਕੋਈ ਵੀ ਮਰਜ਼ੀ ਇਹਨੂੰ ਪਾ ਸਕਦਾ ਹੈਗਾ। ਤੇ ਇਹ ਕੈਮੀਕਲ ਤੋਂ ਬਿਨਾਂ ਹੁੰਦਾ ਹੈਗਾ, ਜਦੋਂ ਨੈਚੁਰਲ ਤਰੀਕੇ ਨਾਲ ਬਣਿਆ ਹੋਊਗਾ। ਜਦੋਂ ਕਿ ਬਾਜ਼ਾਰ ਵਾਲੇ ਪ੍ਰੋਡਕਟ ਜਿਹੜੇ ਆਪਾਂ ਲੈਂਦੇ ਆ ਉਹ ਕੈਮੀਕਲ ਵਾਲੇ ਹੁੰਦੇ ਆ, ਇਹ ਕੈਮੀਕਲ ਤੋਂ ਬਿਨਾਂ ਹੋਊਗਾ। ਤੇ ਆਪਾਂ ਤੁਹਾਨੂੰ ਅੱਜ ਦੱਸਾਂਗੇ ਘਰ ਦੇ ਵਿੱਚ ਬਣਾਉਣਾ, ਤੁਸੀਂ ਵੀ ਇਸ ਨੂੰ ਬਣਾ ਸਕਦੇ ਆ। ਬਹੁਤ ਹੀ ਸਰਲ ਤੇ ਸੌਖੇ ਤਰੀਕੇ ਦੇ ਨਾਲ ਇਹ ਬਣ ਕੇ ਜਿਹੜਾ ਤਿਆਰ ਹੋ ਜਾਊਗਾ ਤੇ ਨਾ ਇਹਦਾ ਕੋਈ ਸਾਈਡ ਇਫੈਕਟ ਹੈ। ਆਜੋ ਫਿਰ ਆਪਾਂ ਹੁਣ ਅਖਰੋਟ ਤੇ ਬਦਾਮਾਂ ਤੋਂ ਬਣਿਆ ਹੋਇਆ ਬਹੁਤ ਹੀ ਵਧੀਆ kajal ਆਪਾਂ ਹੁਣ ਘਰ ਦੇ ਵਿੱਚ ਹੀ ਤਿਆਰ ਕਰੀਏ। ਸਭ ਤੋਂ ਪਹਿਲਾਂ ਆਪਾਂ ਇੱਕ ਇਸ ਤਰ੍ਹਾਂ ਇੰਨੀ ਕੁ ਕਾਟਨ ਲੈ ਲੈਣੀ ਹੈ, ਬੱਤੀ ਵੱਟਣ ਵਾਸਤੇ ਕਾਟਨ ਲੈਣੀ ਹੈ। ਕਾਟਨ ਦੇ ਵਿੱਚ ਆਪਾਂ ਜਿਹੜੀ ਥੋੜ੍ਹੀ ਜਿਹੀ ਅਜਮੈਨ ਪਾ ਲਈ ਤੇ ਥੋੜ੍ਹੀ ਜਿਹੀ ਆਹ ਪਾਈ ਹੈ ਕਲੌਂਜੀ। ਜਦੋਂ ਕਿ ਇਹ ਜਿਹੜਾ ਕਲਰ ਆ ਉੱਤੇ ਧੂੰਆਂ ਛੱਡੂਗੀ ਉਹ ਬਹੁਤ ਹੀ ਜ਼ਿਆਦਾ ਵਧੀਆ ਹੋਊਗਾ, ਕਾਲਸ ਜ਼ਿਆਦਾ ਬਣਦੀ ਹੈ। ਇਸ ਨੂੰ ਹੁਣ ਆਪਾਂ ਬੱਤੀ ਨੂੰ ਇਸ ਤਰ੍ਹਾਂ ਇਹਨੂੰ ਵਿੱਚ ਕਰਕੇ ਇਸ ਤਰ੍ਹਾਂ ਆਪਾਂ ਲਵੇਟ ਲਵਾਂਗੇ, ਬੱਤੀ ਨੂੰ ਐ ਵੱਟ ਲਵਾਂਗੇ। ਵੱਟ ਕੇ ਇਹਦੇ ਵਿੱਚ ਤੇਲ ਪਾ ਲੈਣਾ। ਤੇਲ ਆਪਾਂ ਸਰ੍ਹੋਂ ਦਾ ਤੇਲ ਪਾਉਣਾ ਗਾ ਜਾਂ ਤੁਸੀਂ ਤਿਲ ਦਾ ਤੇਲ ਵੀ ਪਾ ਸਕਦੇ ਹੋ। ਜੇ ਤਿਲਾਂ ਦਾ ਤੇਲ ਪਾ ਲਓ ਤਾਂ ਉਹ ਬਹੁਤ ਜ਼ਿਆਦਾ ਵਧੀਆ ਬੈਨੀਫਿਟ ਆ ਉਹਦਾ, ਬਹੁਤ ਵਧੀਆ ਰਿਜ਼ਲਟ ਆਉਂਦਾ। ਇਸ ਤਰ੍ਹਾਂ ਆਪਾਂ ਬੱਤੀ ਨੂੰ ਪੂਰੀ ਭਿਉਂ ਲੈਣਾ ਗਾ ਤਾਂ ਕਿ ਜਿਹੜੀ ਆਪਾਂ ਵਿੱਚ ਕਲੌਂਜੀ ਪਾਈ ਹੈ ਤੇ ਜਮੈਣ ਪਾਈ ਹੈ ਉਹ ਚੰਗੀ ਤਰ੍ਹਾਂ ਇਹਦੇ ਵਿੱਚ ਉਹਦੀ ਕਾਲਸ ਹੈ ਜਿਹੜੀ ਬਣ ਸਕੇ। ਹੁਣ ਆਪਾਂ ਇਹਨੂੰ ਦੀਵੇ ਨੂੰ ਆਪਾਂ ਜਗਾ ਲਵਾਂਗੇ ਕਿਉਂਕਿ ਆਪਾਂ ਇਹਦੀ ਕਾਲਸ ਇਕੱਠੀ ਕਰਨੀ ਆ। ਹੁਣ ਆਪਾਂ ਪੁਰਾਣੇ ਜ਼ਮਾਨੇ 'ਚ ਵੀ ਦੇਖਿਆ ਹੈਗਾ, ਜਦੋਂ ਆਪਣੇ ਦਾਦੀਆਂ ਨਾਨੀਆਂ ਤਾਂ ਇਸ natural ਤਰੀਕੇ ਦਾ kajal ਆ ਜਿਹੜਾ ਤਿਆਰ ਕਰਦੀਆਂ ਹੁੰਦੀਆਂ ਸੀ ਤੇ ਘਰਾਂ ਦੇ ਵਿੱਚ ਛੋਟੇ ਬੱਚੇ ਦੇ ਸਜਾਏ ਬੱਚੇ ਦੇ ਜਮਾਂ ਜਨਮ ਤੋਂ ਲੈ ਕੇ ਐਂਡ ਤੱਕ ਉਹੀ ਪਾਇਆ ਜਾਂਦਾ ਸੀਗਾ ਬੱਚੇ ਦੇ। ਇਸ ਤਰ੍ਹਾਂ ਇਹਦੀ ਕਾਲਸ ਹੈ ਜਿਹੜੀ ਲੱਗ ਕੇ ਤਿਆਰ ਹੋ ਜੂਗੀ। ਤੇ ਉਦੋਂ ਬਾਜ਼ਾਰਾਂ ਦੇ ਵਿੱਚੋਂ ਲਿਆ ਕੇ ਜਿਹੜੇ ਕੈਮੀਕਲ ਆਪਣੀਆਂ ਬਜ਼ੁਰਗ ਔਰਤਾਂ ਨਹੀਂ ਸੀ ਪਾਉਂਦੀਆਂ। ਜਿੰਨਾ ਚਿਰ ਹੁਣ ਆਪਣੀ ਦੀਵੇ ਦੀ ਕਾਲਸ ਹੈ ਜਿਹੜੀ ਪਲੇਟ ਦੇ ਵਿੱਚ ਲੱਗ ਕੇ ਤਿਆਰ ਹੁੰਦੀ ਹੈ, ਓਨਾ ਚਿਰ ਆਪਾਂ ਦੂਸਰੇ ਪਾਸੇ ਆਪਾਂ ਜਿਹੜਾ ਅਖਰੋਟ ਤੇ ਬਦਾਮ ਲਿਆ ਗਾ ਉਹਨੂੰ ਵੀ ਆਪਾਂ ਇਸੇ ਤਰ੍ਹਾਂ ਕਾਲਾ ਕਰ ਦਿਆਂਗੇ, ਉਸ ਨੂੰ ਵੀ ਜਲਾ ਕੇ ਉਸ ਦੀ ਵੀ ਰਾਖ ਬਣਾਵਾਂਗੇ। ਹੁਣ ਆਪਾਂ ਅਖਰੋਟ ਤੇ ਬਦਾਮ ਨੂੰ ਇਹਦੇ ਉੱਤੇ ਦੇਸੀ ਘਿਓ ਲਾਤਾ ਕਿਉਂਕਿ ਇਹਦਾ ਮੋਇਸਚਰ ਬਣ ਜੇ ਇਹਦੇ ਉੱਤੇ, ਬਦਾਮ ਤੇ ਅਖਰੋਟ ਨੂੰ ਅੱਗ ਲੱਗ ਜੂਗੀ ਤੇ ਸੁਆਹ ਹੈਗੀ ਬਹੁਤ ਵਧੀਆ ਛੇਤੀ ਬਣ ਜੂਗੀ। ਤੇ ਹੁਣ ਆਪਾਂ ਗੈਸ ਆ ਜਿਹੜਾ ਔਨ ਕਰ ਲੈਂਦੇ ਹਾਂ ਤੇ ਇਸ ਤਰ੍ਹਾਂ ਆਪਾਂ ਕੇਰਾਂ ਇਹਨੂੰ ਅੱਗ ਦੇ ਉੱਤੇ ਜਲਾ ਕੇ ਫਿਰ ਆਪਾਂ ਇੱਕ ਕੌਲੀ ਦੇ ਵਿੱਚ ਇਹਨੂੰ ਜਲਾ ਕੇ ਰੱਖ ਲੈਣਾ ਕਿਉਂਕਿ ਆਪਣੇ ਆਪ ਜਲੀ ਜਾਊਗਾ ਇਹ। ਕਈ ਵਾਰੀ ਵਿੱਚ ਦੀ ਇਹ ਬੁਝ ਵੀ ਜਾਂਦਾ ਤਾਂ ਆਪਾਂ ਦੁਬਾਰਾ ਦੁਬਾਰਾ ਇਹਨੂੰ ਲਾਉਂਦੇ ਰਹਾਂਗੇ।
ਇਸੇ ਤਰ੍ਹਾਂ ਆਪਾਂ ਬਦਾਮ ਨੂੰ ਫੜ ਕੇ ਇਸੇ ਤਰ੍ਹਾਂ ਬਦਾਮ ਨੂੰ ਵੀ ਅੱਗ ਲਗਾ ਕੇ ਉਹਦੇ ਵਿੱਚ ਰੱਖ ਦੇਵਾਂਗੇ ਇੱਕ ਕੌਲੀ 'ਚ। ਹੌਲੀ ਹੌਲੀ ਜਲ ਕੇ ਇਹ ਕੋਲੇ ਦੀ ਤਰ੍ਹਾਂ ਬਣ ਜਾਣਗੇ, ਜਿਸ ਤਰ੍ਹਾਂ ਇੱਕ ਤਰ੍ਹਾਂ ਕੋਲਾ ਜਲਦਾ ਹੁੰਦਾ, ਕੋਲੇ ਦੀ ਤਰ੍ਹਾਂ ਇਹ ਬਣ ਜਾਣਗੇ। ਵਿਚਕਾਰ ਵਿਚਕਾਰ ਦੇ ਵਿੱਚ ਦੀ ਜਦੋਂ ਇਹ ਇਹਨਾਂ ਦੀ ਅੱਗ ਬੁਝ ਜੂਗੀ ਤਾਂ ਦੁਬਾਰਾ ਫੇਰ ਵੀ ਲਾ ਸਕਦੇ ਆਪਾਂ। ਤਾਂ ਚੱਲੀ ਜਾਂਦੇ ਤਾਂ ਠੀਕ ਆ, ਜੇ ਨਾ ਚੱਲਣ ਤਾਂ ਇਹਨਾਂ ਨੂੰ ਦੁਬਾਰਾ ਆਪਾਂ ਅੱਗ ਲਾ ਕੇ ਫੇਰ ਜਲਾ ਸਕਦੇ ਹਾਂ। ਹੁਣ ਅਖਰੋਟ ਤੇ ਬਦਾਮ ਆਪਣੇ ਚੰਗੀ ਤਰ੍ਹਾਂ ਜਲ ਚੁੱਕੇ ਆ, ਦੇਖ ਲਓ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਕੇ ਤੇ ਇਹਨਾਂ ਦਾ ਪਾਊਡਰ ਜਿਹਾ ਇੱਕ ਤਿਆਰ ਕਰ ਲੈਣਾ। ਚੰਗੀ ਤਰ੍ਹਾਂ ਇਸ ਤਰ੍ਹਾਂ ਕੁੱਟ ਲਵਾਂਗੇ, ਫਿਰ ਆਪਾਂ ਇਹਦੇ ਵਿੱਚ ਇੱਕ ਜਿਹੜੀ ਚੀਜ਼ ਹੋਰ ਮਿਲਾਉਣੀ ਉਹ ਵੀ ਮਿਲਾਵਾਂਗੇ। ਪੂਰੇ ਚੰਗੀ ਤਰ੍ਹਾਂ ਜਲੇ ਹੋਣੇ ਚਾਹੀਦੇ ਆ ਤਾਂ ਕਿ ਛੇਤੀ ਆਪਣੀ ਰਾਖ ਆ ਜਿਹੜੀ ਛੇਤੀ ਬਣ ਜੇ। ਹੁਣ ਆਪਾਂ ਇਸੇ ਕੌਲੀ ਦੇ ਵਿੱਚ ਇਹਨਾਂ ਨੂੰ ਰਾਖ ਆ ਜਿਹੜੀ ਆਪਾਂ ਪੀਸ ਕੇ ਕੱਢ ਲਵਾਂਗੇ। ਹੁਣ ਇੱਧਰ ਆਪਣਾ ਦੀਵਾ ਵੀ ਬੁਝ ਗਿਆ, ਆਪਣੀ ਇਹਦੇ ਉੱਤੋਂ ਵੀ ਆਪਾਂ ਜਿਹੜੀ ਰਾਖ ਹੈ ਉਹ ਇਕੱਠੀ ਕਰਦੇ ਹਾਂ। ਦੇਖੋ ਕਿੰਨੀ ਰਾਖ ਬਣੀ ਹੋਈ ਹੈਗੀ। ਇਹ ਜ਼ਰੂਰ ਤੁਸੀਂ ਪਾਉਣੀ ਹੈ ਇਹਦੇ ਵਿੱਚ। ਇਸ ਤਰ੍ਹਾਂ ਇਹ ਕਰਕੇ ਹੌਲੀ ਹੌਲੀ ਹਲਕੇ ਜਿਹੇ ਹੱਥ ਨਾਲ ਇਹਨੂੰ ਇਸ ਤਰ੍ਹਾਂ ਆਪਾਂ ਇਕੱਠੀ ਕਰ ਲਵਾਂਗੇ, ਐ ਸਾਰੀ ਲਾਹ ਲੈਣੀ ਆਪਾਂ। ਹੁਣ ਆਪਣੀ ਜਿਹੜੀ ਇਹ ਰਾਖ ਹੈ ਬਣ ਕੇ ਤਿਆਰ ਹੋ ਗਈ। ਦੇਖੋ ਤੁਸੀਂ ਕਿੰਨੀ ਬਲੈਕ ਬਲੈਕ ਡਾਰਕ ਬਲੈਕ ਜਿਹੜੀ ਇਹ ਰਾਖ ਹੈ ਬਣ ਕੇ ਤਿਆਰ ਹੋਈ ਹੈਗੀ। ਤੇ ਤੁਸੀਂ ਦੇਖੋ ਬਦਾਮ ਦੇ ਅਖਰੋਟ ਦੇ ਤੇਲ ਤੋਂ ਹੀ ਇਹ ਬਣੀ ਹੈਗੀ। ਕਿੰਨੀ ਵਧੀਆ ਜ਼ਬਰਦਸਤ ਚੀਜ਼ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਇੱਕ ਚੀਜ਼ ਇਹਦੇ ਵਿੱਚ ਹੋਰ ਪਾਵਾਂਗੇ। ਜੇ ਤੁਸੀਂ ਚਾਹੋ ਤਾਂ ਤੁਸੀਂ ਵਿਟਾਮਿਨ ਈ ਦਾ ਕੈਪਸੂਲ ਵੀ ਪਾ ਸਕਦੇ ਆ। ਵਿਟਾਮਿਨ ਈ ਦਾ ਕੈਪਸੂਲ ਪਾ ਕੇ ਤੁਸੀਂ ਸਿਰਫ ਵੀ ਵਾਲਾਂ ਤੇ ਉੱਪਰ ਲਗਾ ਸਕਦੇ ਆ। ਇਹਨੂੰ ਜਦੋਂ ਆਪਾਂ ਵਿਟਾਮਿਨ ਈ ਦਾ ਕੈਪਸੂਲ ਨਾ ਪਾਇਆ ਹੋਊਗਾ, ਆਪਾਂ ਦੇਸੀ ਘਿਓ ਦੀਆਂ ਬੂੰਦਾਂ ਪਾਵਾਂਗੇ ਤਾਂ ਤੁਸੀਂ kajal ਦੀ ਤਰ੍ਹਾਂ ਇਹਨੂੰ ਅੱਖ ਦੇ ਵਿੱਚ ਵੀ ਪਾ ਸਕਦੇ ਆ, ਤੁਸੀਂ ਇਸਤੇਮਾਲ ਕਰ ਸਕਦੇ ਆ। ਜਿਵੇਂ ਜਿਸ ਤਰ੍ਹਾਂ ਆਪਾਂ ਅੱਗੇ ਲੋ ਪਾਉਂਦੇ ਹੁੰਦੇ ਸੀ, ਛੋਟੇ ਬੱਚਿਆਂ ਦੇ ਵੀ ਪਾ ਸਕਦੇ ਆ, ਵੱਡੇ ਵੀ ਪਾ ਸਕਦੇ ਆ। ਆਪਾਂ ਇਹਦੇ ਵਿੱਚ ਕੁਝ ਕੁ ਬੂੰਦਾਂ ਆਪਾਂ ਦੇਸੀ ਘਿਓ ਦੀਆਂ ਪਾਵਾਂਗੇ, ਜਿੰਨੇ ਕੁ ਨਾਲ ਆਪਣੀ ਇਹ ਪੇਸਟ ਜਿਹਾ ਬਣ ਜਾਵੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹੈ ਪੇਸਟ ਜਿਹਾ ਇਹਦਾ ਬਣਾ ਲਵਾਂਗੇ, ਮਤਲਬ ਲੋ ਜੀ ਵਾਂਗੂ ਬਣਾਉਣਾ ਆਪਾਂ।
ਜ਼ਿਆਦਾ ਪਤਲਾ ਤਰਲ ਜਿਹਾ ਨਹੀਂ ਕਰਨਾ, ਥੋੜਾ ਜਿਹਾ ਹਾਰਡ ਜਿਹਾ ਹੀ ਰੱਖਣਾ ਤਾਂ ਕਿ ਆਪਣੀ ਕਿਸੇ ਡੱਬੀ ਦੇ ਵਿੱਚ ਪਾ ਕੇ ਰੱਖਣਾ, ਜਦੋਂ ਸਟੋਰ ਕਰਨਾ ਤਾਂ ਉਹ ਚੰਗੀ ਤਰ੍ਹਾਂ ਡੱਬੀ ਦੇ ਵਿੱਚ ਪੈ ਜਾਵੇ। ਤੁਸੀਂ ਇਸ ਤਰ੍ਹਾਂ ਦਾ ਬਣਾਉਣਾ ਗਾ ਇਹਨੂੰ। ਆ ਦੇਖੋ ਹੁਣ ਤੁਸੀਂ ਕਿੰਨਾ ਡਾਰਕ ਹੈ ਜਿਹੜਾ ਇਹਦਾ ਕਲਰ ਆਇਆ। ਕਿ ਇਹਨੂੰ ਇਸ ਤਰ੍ਹਾਂ ਵੀ ਐ ਕਰਕੇ ਬੱਚਿਆਂ ਦੇ ਜਦੋਂ ਪਾਉਣਾ ਲੋ ਦੀ ਤਰ੍ਹਾਂ ਪਾ ਸਕਦੇ ਹੋ ਤੁਸੀਂ। ਜਿਨ੍ਹਾਂ ਦੀਆਂ ਆਈਬ੍ਰੋ ਤਾਹਾਂ ਤੋਂ ਫਿੱਕੀਆਂ ਹੁੰਦੀਆਂ ਗਾ, ਉਹ ਵੀ ਇਹਨੂੰ ਦੇ ਨਾਲ ਲਾ ਸਕਦੇ ਆ। ਤੇ ਜਿਹੜੇ ਯੰਗ ਉਮਰ ਦੇ ਬੱਚੇ ਬੱਚੀਆਂ ਨੇ ਤੇ ਉਹਨਾਂ ਦੇ ਵਾਲ ਆ ਜਿਹੜੇ ਪੁੜਪੜੀਆਂ ਦੇ ਵਿੱਚੋਂ ਉਮਰ ਤੋਂ ਪਹਿਲਾਂ ਹੀ ਚਿੱਟੇ ਹੋ ਜਾਂਦੇ ਆ ਛੋਟੇ ਬੱਚਿਆਂ ਦੇ, ਤੇ ਉਹ ਡਾਈ ਵਗੈਰਾ ਤਾਂ ਲਾ ਨਹੀਂ ਸਕਦੇ ਕਿਉਂਕਿ ਡਾਈ ਦੇ ਨਾਲ ਵਾਲ ਆ ਜਿਹੜੇ ਹੋਰ ਚਿੱਟੇ ਹੋਣ ਦਾ ਡਰ ਰਹਿੰਦਾ ਗਾ, ਤਾਂ ਉਹ ਆਪਣੀ ਨੈਚੁਰਲ ਡਾਈ ਇਸ ਤਰ੍ਹਾਂ ਦੀ ਬਣਾ ਕੇ ਹੀ ਆਪਣੇ ਵਾਲਾਂ ਦੇ ਉੱਤੇ ਅਪਲਾਈ ਕਰ ਸਕਦੇ ਆ ਤੇ ਬਹੁਤ ਹੀ ਵਧੀਆ ਇਹਦਾ ਰਿਜ਼ਲਟ ਮਿਲਦਾ ਤੇ ਨਾ ਤਾਂ ਇਹਦਾ ਕੋਈ ਸਾਈਡ ਇਫੈਕਟ ਹੈ। ਛੋਟੀ ਉਮਰ ਦੇ ਵਿੱਚ ਜਿਹੜੀ ਡਾਈ ਆ ਉਹ ਨਾ ਲਾਉਣ, ਇਸ ਤਰ੍ਹਾਂ ਦੀਆਂ ਨੈਚੁਰਲ ਚੀਜ਼ਾਂ ਬਣਾ ਕੇ ਹੀ ਲਾਉਣ। ਦੇਖੋ ਮੇਰੀ ਉਂਗਲ ਤੁਸੀਂ ਦੇਖ ਸਕਦੇ ਹੋ ਕਿੰਨਾ ਕਲਰ ਆ ਜਿਹੜਾ ਡਾਰਕ ਆਇਆ ਗਾ। ਇਸ ਤਰ੍ਹਾਂ ਦਾ ਆਪਣਾ natural kajal ਆ ਜਿਹੜਾ ਬਣ ਕੇ ਤਿਆਰ ਹੋ ਗਿਆ। ਬਹੁਤ ਹੀ ਵਧੀਆ ਸੌਖੇ ਤਰੀਕੇ ਦੇ ਨਾਲ ਇਹ kajal ਆ ਜਿਹੜਾ ਬਣ ਕੇ ਤਿਆਰ ਹੁੰਦਾ। ਜੇ ਤੁਹਾਨੂੰ ਇਹ ਮੇਰੀ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਮਿਲਦੇ ਹਾਂ ਫਿਰ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਬਾਏ।